ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਦੇਸੀ ਨੁਸਖਾ ਖਾਂਸੀ, ਜ਼ੁਕਾਮ, ਸਰਦੀ ਵਾਸਤੇ। ਅਸੀਂ ਅੱਜ ਬਣਾਵਾਂਗੇ ਕਾੜ੍ਹਾ। ਘਰ ਵਿੱਚ ਰਸੋਈ ਦੇ ਮਸਾਲਿਆਂ ਨਾਲ ਹੀ ਅਸੀਂ ਇਹ ਬਣਾਵਾਂਗੇ। ਸਾਨੂੰ ਕੀ ਕੁਝ ਚਾਹੀਦਾ, ਚਲੋ ਦੇਖ ਲੈਂਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਇਹ ਪੁੱਠ ਕੰਡਾ। ਇਹ ਸਾਨੂੰ ਬਾਹਰ ਆਸੇ-ਪਾਸੇ ਲੱਗਿਆ ਹੋਇਆ ਆਮ ਮਿਲ ਜੂਗਾ। ਇਹ ਅਸੀਂ ਲੈ ਲੈਣਾ, ਇਸ ਨੂੰ ਅਸੀਂ ਚੰਗੀ ਤਰੀਕੇ ਨਾਲ ਧੋ ਲੈਣਾ। ਧੋ ਕੇ ਇਸ ਨੂੰ ਅਸੀਂ ਕੱਪੜੇ ਨਾਲ ਸਾਫ਼ ਕਰ ਲੈਣਾ। ਇਸ ਨੂੰ ਅਸੀਂ ਐਦਾਂ ਥੋੜ੍ਹਾ ਥੋੜ੍ਹਾ ਤੋੜ ਕੇ ਰੱਖ ਲੈਣਾ। ਇਸ ਤਰੀਕੇ ਨਾਲ ਅਸੀਂ ਇਸ ਨੂੰ ਐਦਾਂ ਇਹਦੇ ਪੱਤੇ ਅਲੱਗ ਕਰ ਲਵਾਂਗੇ ਤੇ ਉੱਪਰੋਂ ਦਾ ਹਿੱਸਾ ਅਲੱਗ ਕਰਕੇ ਇਹਨੂੰ ਤੋੜ ਲਵਾਂਗੇ। ਇਹ ਅਸੀਂ ਜਿਹੜਾ ਕਾੜ੍ਹਾ ਬਣਾ ਰਹੇ ਹਾਂ, ਇਹ ਜਿਹੋ ਜਿਹੀ ਮਰਜ਼ੀ ਖਾਂਸੀ ਹੋਵੇ, ਬਲਗਮ ਵਾਲੀ ਹੋਵੇ ਚਾਹੇ ਸੁੱਕੀ ਹੋਵੇ, ਬਿਲਕੁਲ ਇਹ ਠੀਕ ਕਰ ਦਿੰਦਾ। ਇਹ ਬਲਗਮ ਨੂੰ ਜੜ੍ਹ ਤੋਂ ਖਤਮ ਕਰ ਦਿੰਦਾ। ਖਾਂਸੀ ਜ਼ੁਕਾਮ ਨੂੰ ਇਹ ਬਿਲਕੁਲ ਹੀ ਖਤਮ ਕਰ ਦਿੰਦਾ। ਇਸ ਨਾਲ ਖਾਂਸੀ ਜ਼ੁਕਾਮ ਵਾਲਿਆਂ ਨੂੰ ਆਰਾਮ ਮਿਲੂਗਾ। ਇਸ ਨੂੰ ਬਣਾਉਣ ਲਈ ਜ਼ਿਆਦਾ ਸਮਾਂ ਨਹੀਂ ਲੱਗਦਾ, ਸਿਰਫ 1 ਮਿੰਟ ਲੱਗੂਗਾ ਇਸ ਨੂੰ ਬਣਾਉਣ ਲਈ। ਇਸ ਨੂੰ ਤੁਸੀਂ ਬਣਾ ਕੇ ਹਫ਼ਤੇ ਲਈ ਸਟੋਰ ਕਰਕੇ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਇਹ ਮੈਂ ਸਾਰੇ ਤੋੜ ਲਏ ਨੇ, ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ। ਹੁਣ ਸਾਨੂੰ ਹੋਰ ਕੀ ਕੁਝ ਚਾਹੀਦਾ, ਚਲੋ ਦੇਖ ਲੈਂਦੇ ਹਾਂ। ਸਾਨੂੰ ਆਪਣੇ ਘਰ ਵਿੱਚ ਰਹਿੰਦੇ ਮਸਾਲਿਆਂ ਦੀ ਜ਼ਰੂਰਤ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿ ਕੀ ਕੁਝ ਸਾਨੂੰ ਚਾਹੀਦਾ। ਸਾਨੂੰ ਦੋ ਤਿੰਨ ਤਾਂ ਤੁਲਸੀ ਦੇ ਪੱਤੇ ਚਾਹੀਦੇ ਨੇ, ਅੱਧਾ ਚਮਚ ਸਾਨੂੰ ਕਾਲਾ ਨਮਕ ਚਾਹੀਦਾ, ਅੱਧਾ ਚਮਚ ਸਾਨੂੰ ਅਜਵਾਇਣ ਚਾਹੀਦੀ ਹੈ, ਇੱਕ ਟੁਕੜਾ ਸਾਨੂੰ ਅਦਰਕ ਦਾ ਚਾਹੀਦਾ, ਥੋੜ੍ਹਾ ਜਿਹਾ ਸਾਨੂੰ ਗੁੜ ਚਾਹੀਦਾ ਤੇ ਸਾਨੂੰ ਥੋੜ੍ਹੀ ਜਿਹੀ ਮੁਲੱਠੀ ਚਾਹੀਦੀ ਹੈ। ਇਹ ਸਭ ਚੀਜ਼ਾਂ ਅਸੀਂ ਲੈਣੀਆਂ ਨੇ, ਜਿਹੜੀ ਕਿ ਸਾਡੇ ਘਰ ਵਿੱਚ ਆਮ ਮਿਲ ਜਾਂਦੀਆਂ ਨੇ। ਇਹਨਾਂ ਚੀਜ਼ਾਂ ਦੀ ਅਸੀਂ ਇਸ ਕਾੜ੍ਹੇ ਨੂੰ ਬਣਾਉਣ ਵਿੱਚ ਵਰਤੋਂ ਕਰਾਂਗੇ। ਇਸ ਤਰ੍ਹਾਂ ਅਸੀਂ ਅਦਰਕ ਦਾ ਟੁਕੜਾ ਛਿੱਲ ਲੈਣਾ, ਥੋੜ੍ਹਾ ਸਾਨੂੰ ਗੁੜ ਚਾਹੀਦਾ। ਹੁਣ ਅਸੀਂ ਗੈਸ ਔਨ ਕਰ ਲੈਣਾ, ਫਰਾਈ ਪੈਨ ਰੱਖ ਲਵਾਂਗੇ ਤੇ ਇੱਕ ਗਿਲਾਸ ਅਸੀਂ ਪਾਣੀ ਲੈਣਾ। ਪਾਣੀ ਨੂੰ ਅਸੀਂ ਫਰਾਈ ਪੈਨ ਵਿੱਚ ਪਾ ਕੇ ਗਰਮ ਕਰ ਲਵਾਂਗੇ। ਜਦੋਂ ਪਾਣੀ ਥੋੜ੍ਹਾ ਜਿਹਾ ਗਰਮ ਹੋ ਜਾਵੇਗਾ, ਉਦੋਂ ਅਸੀਂ ਤੋੜਿਆ ਹੋਇਆ ਪੁੱਠ ਕੰਡਾ ਇਹਦੇ ਵਿੱਚ ਪਾ ਦੇਵਾਂਗੇ। ਮੈਂ ਇਸ ਨੂੰ ਇਹਦੇ ਵਿੱਚ ਐਡ ਕਰ ਰਹੀ ਹਾਂ। ਇਹ ਮੈਂ ਇਹਦੇ ਵਿੱਚ ਐਡ ਕਰ ਦਿੱਤਾ ਹੈ।
ਹੁਣ ਅਸੀਂ ਇਹਦੇ ਵਿੱਚ ਜਿਹੜੀਆਂ ਅਸੀਂ ਮਸਾਲੇ ਲਏ ਸੀਗੇ, ਉਹਨਾਂ ਨੂੰ ਅਸੀਂ ਕੁੱਟ ਕੇ ਇਹਦੇ ਵਿੱਚ ਪਾ ਦੇਣਾ ਹੈ। ਸਭ ਤੋਂ ਪਹਿਲਾਂ ਅਸੀਂ ਗੁੜ ਲਵਾਂਗੇ, ਗੁੜ ਨੂੰ ਅਸੀਂ ਇੱਦਾਂ ਹੀ ਪਾ ਦੇਣਾ। ਗੁੜ ਅਸੀਂ ਐਡ ਇਹਦੇ ਵਿੱਚ ਕਰ ਦਿੱਤਾ ਹੈ। ਹੁਣ ਸਾਨੂੰ ਦੋ ਤਿੰਨ ਤੁਲਸੀ ਦੇ ਪੱਤੇ ਚਾਹੀਦੇ ਨੇ। ਤੁਲਸੀ ਦੇ ਪੱਤੇ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਹੁਣ ਸਾਨੂੰ ਅਦਰਕ ਦਾ ਪੇਸਟ ਚਾਹੀਦਾ। ਅਦਰਕ ਨੂੰ ਅਸੀਂ ਇੱਦਾਂ ਕੁੱਟ ਲਿਆ ਹੈ। ਅਦਰਕ ਨੂੰ ਇਹਦੇ ਵਿੱਚ ਐਡ ਕਰ ਦੇਵਾਂਗੇ। ਹੁਣ ਸਾਨੂੰ ਮੁਲੱਠੀ ਚਾਹੀਦੀ ਹੈ। ਮੁਲੱਠੀ ਨੂੰ ਵੀ ਅਸੀਂ ਇੱਦਾਂ ਕੁੱਟ ਕੇ ਬਰੀਕ ਕਰ ਲੈਣਾ, ਇਸ ਨੂੰ ਵੀ ਅਸੀਂ ਪਾ ਦੇਣਾ। ਇਹ ਸਭ ਚੀਜ਼ਾਂ ਅਸੀਂ ਇਹਦੇ ਵਿੱਚ ਪਾ ਦਿੱਤੀਆਂ ਨੇ। ਹੁਣ ਤੁਸੀਂ ਦੇਖ ਸਕਦੇ ਹੋ, ਪਾਣੀ ਸਾਡਾ ਰਿੱਝਣ ਲਈ ਤਿਆਰ ਹੋ ਰਿਹਾ ਹੈ। ਇਸ ਨੂੰ ਅਸੀਂ ਕਾਫੀ ਦੇਰ ਤੱਕ ਰਿਝਾਉਣਾ ਹੈ। ਹੁਣ ਅਸੀਂ ਇਹਦੇ ਵਿੱਚ ਅਜਵਾਇਨ ਪਾ ਦਾਂਗੇ ਤੇ ਹੁਣ ਰਹਿੰਦਾ ਹੋਇਆ ਅਸੀਂ ਇਹਦੇ ਵਿੱਚ ਕਾਲਾ ਨਮਕ ਐਡ ਕਰ ਦੇਵਾਂਗੇ। ਇਹ ਸਭ ਚੀਜ਼ਾਂ ਅਸੀਂ ਇਹਦੇ ਵਿੱਚ ਐਡ ਕਰ ਦੇਣੀਆਂ ਨੇ। ਇਹਨਾਂ ਨੂੰ ਅਸੀਂ ਹੁਣ ਮਿਕਸ ਕਰ ਲਵਾਂਗੇ। ਪਾਣੀ ਸਾਡਾ ਰਿੱਝਣ ਲੱਗ ਚੁੱਕਿਆ। ਇਸ ਨੂੰ ਅਸੀਂ ਉਦੋਂ ਤੱਕ ਰਿਝਾਉਣਾ ਜਦੋਂ ਤੱਕ ਇਹ ਇੱਕ ਗਿਲਾਸ ਦਾ ਅੱਧਾ ਗਿਲਾਸ ਨਾ ਬਣ ਜਾਵੇ। ਇਹ ਕਾੜਾ ਬਹੁਤ ਹੀ ਕਾਰਗਰ ਹੈ ਖਾਂਸੀ ਜ਼ੁਕਾਮ ਲਈ। ਘਰ ਵਿੱਚ ਇਹ ਦੇਸੀ ਕਾੜਾ ਬਣਾ ਕੇ ਦੇਖੋ, ਖਾਂਸੀ ਜ਼ੁਕਾਮ ਮਿੰਟਾਂ ਵਿੱਚ ਇਹ ਦੂਰ ਕਰ ਦਿੰਦਾ। ਇਸ ਤਰ੍ਹਾਂ ਇਹ ਰਿੱਝਣ ਲੱਗ ਚੁੱਕਿਆ। ਇਸ ਨੂੰ ਅਸੀਂ ਰਿਝਾਉਣਾ ਹੈ ਥੋੜ੍ਹੀ ਦੇਰ ਲਈ। ਇਸ ਨੂੰ ਛੇਤੀ ਰਿਝਾਉਣ ਲਈ ਅਸੀਂ ਇਸ ਨੂੰ 2 ਮਿੰਟ ਲਈ ਢੱਕ ਕੇ ਰੱਖ ਦਿੰਨੇ ਹਾਂ। ਹੁਣ ਅਸੀਂ ਇਸ ਨੂੰ ਚੈੱਕ ਕਰ ਲਵਾਂਗੇ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਬਿਲਕੁਲ ਰਿੱਝ ਚੁੱਕਿਆ। ਇਹ ਇੱਕ ਗਿਲਾਸ ਤੋਂ ਅੱਧਾ ਗਿਲਾਸ ਹੋ ਚੁੱਕਿਆ। ਇਸ ਤਰ੍ਹਾਂ ਇਸ ਦਾ ਕਾੜਾ ਤਿਆਰ ਹੋ ਚੁੱਕਿਆ। ਇਹ ਕਾੜਾ ਤੁਸੀਂ ਬੱਚੇ, ਬਜ਼ੁਰਗ ਸਾਰੇ ਲੈ ਸਕਦੇ ਹਨ। ਇਹ ਬਿਲਕੁਲ ਵੀ ਖਰਾਬ ਨਹੀਂ ਕਰਦਾ। ਘਰ ਦੇ ਮਸਾਲਿਆਂ ਨਾਲ ਬਣਿਆ ਹੋਇਆ ਇਹ ਦੇਸੀ ਨੁਸਖਾ। ਹੁਣ ਅਸੀਂ ਇਸ ਨੂੰ ਚਾਹ ਪੂਣੀ ਦੀ ਮਦਦ ਨਾਲ ਗਿਲਾਸ ਵਿੱਚ ਛਾਣ ਲਵਾਂਗੇ ਤੇ ਇਸ ਨੂੰ ਠੰਡਾ ਹੋਣ ਲਈ ਰੱਖਾਂਗੇ। ਜਦੋਂ ਇਹ ਠੰਡਾ ਹੋ ਜਾਵੇਗਾ, ਉਦੋਂ ਅਸੀਂ ਇਸ ਨੂੰ ਇੱਕ ਬੋਤਲ ਵਿੱਚ ਪਾ ਕੇ ਸਟੋਰ ਕਰਕੇ ਰੱਖ ਲੈਣਾ। ਇਸ ਨੂੰ ਅਸੀਂ ਹਫ਼ਤੇ ਤੋਂ ਜ਼ਿਆਦਾ ਦੇਰ ਤੱਕ ਚਲਾ ਸਕਦੇ ਹਾਂ। ਇਹ ਬਿਲਕੁਲ ਵੀ ਖਰਾਬ ਨਹੀਂ ਹੋਏਗਾ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਕਾੜਾ ਸਾਡਾ ਬਿਲਕੁਲ ਤਿਆਰ ਹੋ ਚੁੱਕਿਆ। ਹੁਣ ਅਸੀਂ ਦੇਖ ਲੈਂਦੇ ਹਾਂ ਇਹਦੀ ਵਰਤੋਂ ਕਿੱਦਾਂ ਕਰਨੀ ਹੈ। ਤੁਸੀਂ ਇਸ ਨੂੰ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਇੱਕ ਚਮਚ ਇਹਦਾ ਲੈਣਾ ਹੈ। ਸਵੇਰੇ ਸ਼ਾਮ ਅਸੀਂ ਇਸ ਦੀ ਵਰਤੋਂ ਕਰ ਸਕਦੇ ਹਾਂ। ਸਵੇਰ ਦਾ ਖਾਣਾ ਖਾ ਕੇ ਇੱਕ ਚਮਚ ਲੈ ਲੈਣਾ ਤੇ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਇੱਕ ਚਮਚ ਲੈ ਲੈਣਾ। ਇਸ ਦਾ ਟੇਸਟ ਵੀ ਮਿੱਠਾ ਹੁੰਦਾ। ਇਸ ਤਰ੍ਹਾਂ ਇਹ ਆਪਣਾ ਖਾਂਸੀ ਜ਼ੁਕਾਮ ਨੂੰ ਦੂਰ ਕਰਨ ਲਈ ਦੇਸੀ ਨੁਸਖਾ, ਦੇਸੀ ਕਾੜਾ ਤਿਆਰ ਹੋ ਚੁੱਕਿਆ। ਇਹ ਜਿੱਦਾਂ ਦੀ ਵੀ ਖਾਂਸੀ ਹੋਵੇ, ਬਲਗਮ ਹੋਵੇ, ਸਭ ਨੂੰ ਠੀਕ ਕਰ ਦਿੰਦਾ।
ਇਸ ਤਰ੍ਹਾਂ ਤੁਸੀਂ ਸਰਦੀ, ਖਾਂਸੀ, ਜ਼ੁਕਾਮ ਨੂੰ ਘਰ ਦੇ ਦੇਸੀ ਕਾੜੇ ਨਾਲ ਹੀ ਠੀਕ ਕਰ ਸਕਦੇ ਹੋ। ਇਸ ਦਾ ਟੇਸਟ ਵੀ ਮਿੱਠਾ ਹੁੰਦਾ, ਇਹ ਬਿਲਕੁਲ ਵੀ ਕੌੜਾ ਨਹੀਂ ਹੋਏਗਾ। ਇਹਦੇ ਵਿੱਚ ਅਸੀਂ ਗੁੜ ਐਡ ਕੀਤਾ, ਉਹਦੇ ਨਾਲ ਇਹਦਾ ਟੇਸਟ ਬਿਲਕੁਲ ਮਿੱਠਾ ਹੋ ਚੁੱਕਿਆ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ।